ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਵਾ, ਦਾਸ ਦਾ ਯੂਟਿਊਬ ਚੈਨਲ ਤੁਸੀਂ ਸਰਚ ਮਾਰ ਸਕਦੇ ਜੇ, gopi patti wala ਮਾਝੇ ਵਾਲਾ, gopi patti wala ਤੇ ਮਾਝੇ ਵਾਲਾ ਤੁਸੀਂ ਸਰਚ ਮਾਰ ਕੇ ਯੂਟਿਊਬ ਚੈਨਲ ਦਾਸ ਦਾ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਅੱਤ ਦੇ ਸਿਰਾ ਤੇ ਨਾਈਸ ਲੱਗਾ। ਤੇ ਦਾਸ ਤੁਹਾਡਾ ਛੋਟਾ ਵੀਰ 9 ਲੱਖੀ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਬਿਲੋਂਗ ਕਰਦਾ ਹੈ। ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਚਰਚਾ ਕੋਈ ਡੇਲੀ ਕੋਈ ਕੰਟੀਨਿਊ ਪੋਸਟ ਪਾਉਂਦੇ ਰਹਿੰਦੇ ਆ। ਅੱਜ ਆਪਣਾ ਮੁੱਦਾ ਵੀ ਜਿਹੜਾ ਗੁੱਸਾ ਬੰਦਾ, ਐਂਗਰੀ ਮੈਨ, ਜਿਹੜਾ ਗੁੱਸਾ ਆਉਂਦਾ ਅੱਜ ਕੱਲ੍ਹ ਬੰਦੇ ਨੇ, ਇਹਨੂੰ ਕਿਵੇਂ ਕੰਟਰੋਲ, ਕਿਵੇਂ ਸ਼ਾਂਤ ਕੀਤਾ ਜਾ ਸਕਦਾ, ਇਹਦੇ ਬਾਰੇ ਆਪਾਂ ਗੱਲਬਾਤ ਚਰਚਾ ਕਰਾਂਗੇ। ਵੇਖੋ, ਪਹਿਲੀ ਗੱਲ ਤੇ ਗੁੱਸੇ ਤੇ ਕੰਟਰੋਲ ਕਰਨ ਲਈ ਪਹਿਲਾਂ ਸ਼ਾਂਤ, ਪਹਿਲਾਂ ਮਨ ਨੂੰ ਠੰਡਾ ਕਰਨਾ ਪੈਂਦਾ। ਜੇ ਦੋ ਬੰਦੇ ਆਪਸ 'ਚ ਲੜਦੇ ਆ ਤੇ ਇੱਕ ਬੰਦੇ ਨੂੰ ਜਾਂ ਅੱਗਾ ਪਿੱਛਾ ਕਰ ਲੈਣਾ ਚਾਹੀਦਾ, ਜਾਂ ਅੱਗਾ ਪਿੱਛਾ ਕਰ ਲਓ ਤੇ ਜਾਂ ਬੰਦੇ ਦਾ ਦਿਮਾਗ ਸ਼ਾਂਤ ਹੋ ਜਾਓ, ਕਿਉਂਕਿ ਆਹਮੋ ਸਾਹਮਣੇ ਜਦੋਂ ਬੰਦਾ ਹੋਊਗਾ, ਉਦੋਂ ਉਹਨੂੰ ਗੁੱਸਾ ਆਊਗਾ, ਉਹ ਇੱਕ ਦੂਜੇ ਦੇ ਹਥਿਆਰ, ਕੋਈ ਵੈਪਨ, ਕੋਈ ਗੋਲੀ ਮਾਰ ਸਕਦਾ, ਕੋਈ ਦਾਤਰ ਮਾਰ ਦਿੰਦਾ ਵਾ। ਫੇਰ ਜਿਹੜਾ ਨਿੱਕਾ ਜਿਹਾ ਗੁੱਸਾ ਇਹ ਜ਼ਿੰਦਗੀ ਖਰਾਬ ਕਰ ਦਿੰਦਾ, ਫਿਰ 20 ਸਾਲ, 14 ਸਾਲ ਕੈਦ ਹੁੰਦੀ ਆ। ਲਾ ਲਓ ਹਿਸਾਬ ਹੁਣ ਜਿੱਦਾਂ ਭਰਾ ਭਰਾ, ਆਪਣੇ ਭਰਾ ਭਰਾ ਪੈਲੀਆਂ ਪਿੱਛੇ ਲੜ ਪੈਂਦੇ ਆ, ਵੱਟਾਂ ਪਿੱਛੇ ਬੰਦਾ ਮਰ ਜਾਂਦਾ ਏ। ਤੁਹਾਨੂੰ ਪਤਾ ਜ਼ਿਮੀਂਦਾਰਾਂ ਦਾ ਅੱਜ ਕੱਲ੍ਹ ਵੱਡੀ ਪ੍ਰੋਬਲਮ ਇਹ ਆ, ਕਿਉਂਕਿ ਇੱਕ ਕਨਾਲ ਹੋ ਗਈ, ਮਰਲਾ ਹੋ ਗਿਆ, ਕਿੱਲੇ ਦੇ ਮਗਰ ਲੋਕੀ ਅੱਜ ਕੱਲ੍ਹ ਖੂਨ ਖਰਾਬਾ ਜ਼ਿਆਦਾ ਹੋ ਗਿਆ। ਕਿਉਂਕਿ ਜੇ ਕਨਾਲ, 2 ਕਨਾਲ ਆਪਾਂ ਭਰਾ ਨੂੰ ਛੱਡ ਵੀ ਦੇਵਾਂਗੇ, ਮਹਾਰਾਜ ਟਾਈਮ ਪਾ ਕੇ 4-5 ਸਾਲਾਂ ਬਾਅਦ ਦੁੱਗਣਾ ਤਿੱਗਣਾ ਦਿੰਦਾ। ਇਹ ਚੀਜ਼ਾਂ ਹੁੰਦੀਆਂ ਵਾ, ਇਹ ਟਾਈਮ ਪਾ ਕੇ ਮਿਲਦਾ ਵਾ ਚੀਜ਼ ਆਪਾਂ ਨੂੰ। ਆਪਾਂ ਨੂੰ ਇਹ ਆ ਵੀ ਕਾਹਲੀ, ਉਹਨੂੰ ਕਿੱਲਾ 2 ਕਿੱਲਾ ਵੱਧ ਚੱਲ ਗਈ ਤੇ ਕੀ ਪਤਾ ਉਹ ਕੀ ਕਰੋੜਪਤੀ ਕੋਈ ਅਰਬਪਤੀ ਬਣ ਜਾਊਗਾ। ਟਾਈਮ ਪਾ ਕੇ ਮਹਾਰਾਜ ਨੇ ਤੁਹਾਨੂੰ ਵੀ ਉਹ ਤੋਂ ਦੁੱਗਣਾ ਤਿੱਗਣਾ ਦੇਣਾ, ਕਿਉਂਕਿ ਸਬਰ ਸੰਤੋਖ ਅੱਜ ਆਪਣੇ 'ਚ ਹੈਗਾ ਨਹੀਂ ਆ। ਇਸ ਕਰਕੇ ਬੇਨਤੀ ਆ ਵੀ ਜਿਹੜਾ ਗੁੱਸਾ, ਇਹਨੂੰ ਕੰਟਰੋਲ ਕਰਨਾ ਬੜਾ ਔਖਾ ਵਾ, ਲੋਕ ਸੌਖਾ ਬਣਾਓ ਇਹਨੂੰ। ਹੁਣ ਵੇਖੋ, ਜਿੱਦਾਂ ਮੈਂ ਲੜ ਪਿਆ, ਹੁਣ ਅੱਜ ਕੱਲ੍ਹ ਭੈਣ ਭਰਾ ਦੀ ਨਹੀਂ ਬਣਦੀ, ਮਾਂ ਪਿਓ ਦੀ ਨਹੀਂ ਬਣਦੀ, ਹਨਾ, ਪੁੱਤ ਤੇ ਧੀ ਦੀ ਨਹੀਂ ਬਣਦੀ ਪਈ। ਕਿਉਂ ਨਹੀਂ ਬਣਦੀ ਪਈ? ਜਿਹੜਾ ਗੁੱਸਾ, ਇਹਨੂੰ ਕੰਟਰੋਲ ਕਰਨ ਦਾ ਤੁਹਾਨੂੰ ਸੌਖਾ ਤਰੀਕਾ ਦੱਸਦਾ ਵਾਂ। ਉਹ ਜਇਆ ਕਿਸ਼ੋਰੀ ਮੋਟੀਵੇਸ਼ਨ ਪੜ੍ਹਿਆ ਕਰੋ, ਜਿਹੜੇ ਮੋਟੀਵੇਸ਼ਨ ਜਇਆ ਕਿਸ਼ੋਰੀ ਆ, ਉਹ ਦੱਸਦੇ ਗੁੱਸਾ ਕਿਵੇਂ ਸ਼ਾਂਤ ਕਰਨਾ। ਸ਼ਾਂਤ ਐਂ ਕਰਨਾ ਵੀ ਜਦੋਂ ਗੁੱਸਾ ਆਉਂਦਾ, 5-10 ਮਿੰਟ ਤੁਸੀਂ ਅੱਗਾ ਪਿੱਛਾ ਬਾਜ਼ਾਰ ਨੂੰ ਆ ਜਾਓ, ਜਾਂ ਕਿਤੇ ਪਿੰਡ ਚਲ ਜਾਓ, ਜਾਂ ਕੋਈ ਸੈਰ ਕਰਨ ਲੱਗ ਪਓ, ਜਾਂ ਕੋਈ ਯੋਗਾ ਕਰਨ ਲੱਗ ਪਓ, ਉਹ ਮਨ ਸ਼ਾਂਤ ਹੋ ਜਾਂਦਾ ਵਾ। ਜਦੋਂ ਤੱਤੇ ਘਾਹ ਆਪਾਂ ਹਥੌੜਾ ਮਾਰਾਂਗੇ, ਤੱਤੇ ਘਾਹ ਜਦੋਂ ਹਥੌੜਾ ਮਾਰਾਂ, ਉਹ ਵੀ ਤੱਤਾ ਹੋ ਜਾਂਦਾ, ਉਹ ਵੀ ਤੱਤਾ ਹੋ ਜਾਂਦਾ। ਇਸ ਕਰਕੇ ਤੁਹਾਨੂੰ ਪਤਾ ਗੁੱਸੇ ਨਾਲ ਅੱਜ ਕੱਲ੍ਹ ਵੇਖੋ ਜੇਲ੍ਹਾਂ ਭਰੀਆਂ ਪਈਆਂ ਵਾ, ਉਹ ਸਾਰਾ ਗੁੱਸੇ ਦੇ ਕੰਟਰੋਲ ਨਹੀਂ ਕੀਤਾ, ਜੇਲ੍ਹਾਂ ਭਰੀਆਂ, ਬਾਅਦ 'ਚ ਉਹ ਪਛਤਾਉਂਦੇ ਆ ਵੀ ਨਿੱਕੀ ਜਿਹੀ ਗੱਲ ਤੋਂ ਕੱਚੀ ਲੱਸੀ ਵਾਂਗੂ ਪਹਿਲੀ ਗੱਲ, ਗੱਲ ਵਧਾਓ ਨਾ। ਜਦੋਂ ਆਪਾਂ ਕੱਚੀ ਲੱਸੀ ਵਾਂਗੂ ਗੱਲ ਵਧਾਈ ਜਾਣਾ, ਮਿੱਟੀ ਪਾਓ, ਜੋ ਹੋ ਗਿਆ, ਕੱਲ੍ਹ ਬਾਰੇ ਸੋਚੋ, ਪ੍ਰੈਜ਼ੈਂਟ ਟਾਈਮ ਬਾਰੇ, ਕੱਲ੍ਹ ਬਾਰੇ ਸੋਚੋ, ਪਰਸੋਂ ਬਾਰੇ ਸੋਚੋ। ਜਦੋਂ ਆਪਾਂ ਉਹ ਪੁਰਾਣੀਆਂ ਗੱਲਾਂ ਮਨ 'ਚ, ਹੁਣ ਵੇਖੋ, ਅਸਲ ਆਪਣਾ ਜਿਹੜਾ ਮਾਈਂਡ ਆ, ਇਹ ਕੰਪਿਊਟਰ ਆ। ਕੰਪਿਊਟਰ ਦੇ ਵਿੱਚ ਆਪਣਾ ਜਿਹੜੀਆਂ ਸੇਵ ਚੀਜ਼ਾਂ ਡਿਲੀਟ ਕਰਨੀਆਂ, ਮਾਈਂਡ ਨੂੰ ਰੀਫਰੈਸ਼ ਕਰਨਾ ਪੈਂਦਾ, ਮੋਡੀਫਾਈ ਮੇਰਾ ਮਾਈਂਡ ਨਾ, ਸਕਿੱਲ ਆਪਣਾ ਆਹ ਮਾਈਂਡ, ਜਿੱਦਾਂ ਕੰਪਿਊਟਰ 'ਚੋਂ ਜਿੰਨਾ ਤੱਕ ਆਪਾਂ ਡਿਲੀਟ ਫੋਟੋਆਂ ਜਾਂ ਵੀਡੀਓ ਨਹੀਂ ਨਾ ਕਰਦੇ ਪੁਰਾਣੀਆਂ, ਉਹ ਫਿਰ ਹੈਂਗ ਜਾਂ ਹੀਟ ਹੁੰਦਾ। ਇੱਦਾਂ ਹੀ ਆਪਣਾ ਦਿਮਾਗ, ਜਿੱਦਾਂ ਪੁਰਾਣੀਆਂ ਗੱਲਾਂ ਆਪਣੀਆਂ 1990, 95 ਦੀਆਂ ਪੁਰਾਣੀਆਂ ਗੱਲਾਂ ਜਦੋਂ ਆਪਾਂ ਇਹ 'ਚ ਮਾਈਂਡ 'ਚ ਲਿਆਉਂਦੇ ਆ, ਨਾ ਆਪਣਾ ਕੰਮ ਪੜ੍ਹਾਈ ਨੂੰ ਕਰਦਾ, ਨਾ ਆਪਣਾ ਕੰਮ ਕਿਤੇ ਜਾਣ ਨੂੰ, ਉਹਦੀਆਂ ਮਾਈਂਡ 'ਚ ਗੱਲਾਂ ਚੱਲਦੀਆਂ ਰਹਿੰਦੀਆਂ। ਵੇਖਿਆ ਨਾ ਤੁਸੀਂ ਵੀ ਜਦੋਂ ਰਾਤ ਨੂੰ ਆਪਾਂ ਸੌਂਦੇ ਆ, ਦਿਨ ਤੋਂ ਲੈ ਕੇ ਜਿਹੜਾ ਰਾਤ ਤੱਕ ਆਪਾਂ ਕੰਮ ਕਰਦੇ, ਪ੍ਰੋਸੈਸ ਇੱਕ ਦਿਨ ਦਾ ਸਾਰਾ, ਉਹ ਰਾਤ ਨੂੰ ਦਿਮਾਗ 'ਚ ਘੁੰਮਦਾ ਰਹਿੰਦਾ ਵਾ ਨਾ ਵੀ ਕੀ ਕੀਤਾ, ਕੀ ਰੋਟੀ ਖਾਧੀ, ਕੀ ਅੱਜ ਆਪਾਂ ਕਿੱਥੇ ਗਏ, ਕਿਵੇਂ ਗਏ। ਇਹ ਸਾਰਾ ਰਾਤ ਨੂੰ ਵੇਖੋ ਕਿਤੇ ਤੇ ਦਿਮਾਗ 'ਚ ਘੁੰਮੀ ਜਾਣੀਆਂ ਇਹ ਚੀਜ਼ਾਂ। ਇਸ ਕਰਕੇ ਵੇਖੋ ਵੀ ਲੜਾਈ ਝਗੜੇ ਛੱਡੋ, ਅੱਜ ਕੱਲ੍ਹ ਭਰਾ ਭਰਾ ਨੂੰ ਮਾਰ ਰਿਹਾ ਵਾ, ਪੋਤੇ ਜਿਹੜੇ ਪੁੱਤ ਹੁੰਦੇ ਆ ਨਾ, ਉਹ ਪਿਓ ਨੂੰ ਦਾੜ੍ਹੀ ਨੂੰ ਅੱਜ ਕੱਲ੍ਹ ਪੈਂਦੇ ਆ। ਤੇ ਮਾਵਾਂ ਧੀਆਂ ਦੀ ਅੱਜ ਕੱਲ੍ਹ ਬਣਦੀ ਨਹੀਂ ਪਈ ਕਿਸੇ ਦੀ, ਪਤਾ ਨਹੀਂ ਕੀ ਚੱਕਰ ਹੋ ਗਿਆ ਲੋਕਾਂ ਨੂੰ। ਮਨ ਤੇ ਕੰਟਰੋਲ ਕਰੋ, ਮਨ ਨੂੰ ਸ਼ਾਂਤ ਰੱਖੋ, ਠੰਡੇ ਪਾਣੀ ਵਾਂਗੂ ਰੱਖੋ ਮਨ ਨੂੰ। ਕਿਉਂਕਿ ਵੇਖੋ ਜੇਲ੍ਹਾਂ ਭਰੀਆਂ ਪਈਆਂ ਵਾ, ਕੈਦੀ ਉਹ ਆਂਹਦੇ ਵੀ ਅਸੀਂ 10 ਰੁਪਈਆਂ ਦੇ ਪਿੱਛੇ ਬੰਦਾ ਮਾਰ ਦਿੰਦੇ ਆ ਨਾ। ਜਿਹੜਾ ਗੁੱਸਾ ਨਾ, ਗੁੱਸਾ ਜਿਹੜਾ, ਗੁੱਸੇ ਨੂੰ ਠੰਡਾ ਕਰਨਾ ਬੜਾ ਔਖਾ ਵੀ ਹੈ ਤੇ ਸੌਖਾ ਵੀ ਹੈ। ਇਹ ਤਾਂ ਆਪਣੇ ਆਪ ਤੇ ਡਿਪੈਂਡ ਕਰਦਾ ਬੰਦੇ ਦੇ ਵੀ ਕੀ ਕਰ ਸਕਦਾ ਬੰਦਾ। ਜਿਹੜਾ ਮਨ ਨੂੰ ਸ਼ਾਂਤ ਕਰਨਾ ਬੜਾ ਸੌਖਾ, ਅੱਗੇ ਪਿੱਛੇ 5-10 ਮਿੰਟ ਅੱਗੇ ਪਿੱਛੇ ਹੋ ਹੀ ਜਾਓ, ਜਾਂ ਕੋਠੇ ਤੇ ਚੜ੍ਹ ਜਾਓ, ਜਾਂ ਅੱਗੇ ਪਿੱਛੇ ਬਾਜ਼ਾਰ ਚਲ ਜਾਓ, ਜਾਂ ਸੈਰ ਕਰ ਆਪੋ, ਉਹ ਸਮਾਂ ਟਲ ਜਾਂਦਾ ਵਾ, ਸਮਾਂ ਅੱਗੇ ਪਿੱਛੇ ਹੋ ਜਾਂਦਾ।
ਹਾਂਜੀ, ਬਸ ਸਹੀ ਬਾਤ ਆ।
ਮਨ ਗੱਲ ਜਿਹੜਾ ਇਹ ਸਮਾਂ ਅੱਗੇ ਪਿੱਛੇ। ਹੁਣ ਮੈਂ ਆਪਣੀ, ਚਲੋ ਮੰਨ ਲਾ ਮੇਰੀ ਐਗਜ਼ਾਮਪਲ ਲੈ ਲਓ, ਮੈਂ ਡੈਮੋ ਦੇ ਦਿੰਦਾ, ਮੈਂ ਆਪਣੀ ਮਾਤਾ ਨਾਲ ਬੜਾ ਲੜਦਾ ਵਾਂ, ਸਮਝ ਲਓ ਮੈਂ ਲੜਦਾ।
ਮਾਤਾ ਬਹੁਤ ਲੜਦੀ ਹੈ।
ਕਿਉਂਕਿ ਜੇ ਅਗਲਾ ਲੜਨ ਵਾਲਾ ਵਾ, ਤੁਸੀਂ ਹੁਣ ਵੇਖੋ, ਹਾਥੀ ਅੱਗੇ, ਮੱਝ ਅੱਗੇ, ਝੋਟੇ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਉਹਨੂੰ ਨਹੀਂ ਪਤਾ ਕੀ ਆ, ਜਿੰਨਾ ਮਰਜ਼ੀ ਕਰ ਲਓ। ਹੁਣ ਮੇਰੀ ਮਾਤਾ ਨਾਲ ਮੇਰੀ ਨਹੀਂ ਬਣਦੀ, ਸਮਝ ਲਓ ਨਹੀਂ ਬਣਦੀ ਨਾ, ਮੈਂ 5-10 ਮੈਂ ਸੁਣੀ ਜਾਨਾ, ਸੁਣੀ ਜਾਨਾ, ਘੰਟਾ 2 ਘੰਟਾ ਗੁੱਸਾ ਕੱਢ ਲੂੰ, ਮਾਤਾ ਮੇਰੀ 3 ਘੰਟੇ ਕੱਢ ਲਊ। ਅੱਕ ਕੇ ਜਦੋਂ ਕੱਚੀ ਲੱਸੀ ਵਾਂਗ ਕੰਮ ਆ ਜਾਂਦਾ, ਫਿਰ ਅਗਲੇ ਨੂੰ ਸਟੈਪ ਚੱਕਣਾ ਪੈਂਦਾ। ਤੇ ਜਾਂ ਅੱਗੇ ਪਿੱਛੇ ਘੰਟਾ 2 ਘੰਟੇ ਗੁਰਦੁਆਰੇ ਚੱਲ ਜਾਓ, ਜਾਂ ਸੈਰ ਕਰੋ, ਜਾਂ ਗਰਾਊਂਡ ਚੱਲ ਜਾਓ, ਬੰਦਾ ਸ਼ਾਂਤ ਹੋ ਜਾਂਦਾ, ਮਨ ਸ਼ਾਂਤ ਹੋ ਜਾਊਗਾ। ਇਸ ਕਰਕੇ ਜਿਹੜਾ ਗੁੱਸਾ, ਗੁੱਸੇ ਨੂੰ ਠੰਡਾ ਰੱਖੋ, ਸ਼ਾਂਤ ਰੱਖੋ, ਮਨ ਨੂੰ ਠੰਡੇ ਪਾਣੀ ਵਾਂਗੂ ਸ਼ਾਂਤ ਰੱਖੋ। ਕਿਉਂਕਿ ਗੁੱਸਾ ਕਿਸੇ ਦਾ ਨਹੀਂ ਵੇਂਹਦਾ ਕੋਈ, ਨਾ ਪਿਓ ਧੀ ਵੇਂਹਦਾ, ਨਾ ਭੈਣ ਭਰਾ ਵੇਂਹਦਾ ਵਾ। ਅੱਜ ਕੱਲ੍ਹ ਤੁਹਾਨੂੰ ਪਤਾ ਜੇਲ੍ਹਾਂ ਕਿੰਨੀਆਂ ਭਰੀਆਂ, ਉਹਨਾਂ ਨੂੰ ਜੇ ਪੁੱਛੀਏ, ਕੋਈ ਰੇਪ ਕਰਕੇ ਆਉਂਦਾ ਵਾ, ਕੋਈ ਬੰਦਾ ਮਾਰ ਕੇ ਆਉਂਦਾ ਜਾਂ ਕਿਰਚ ਮਾਰ ਕੇ ਆਉਂਦਾ। ਵੇਖੋ, ਜਦੋਂ ਆਪਸ 'ਚ ਕੋਈ ਬੰਦਾ ਲੜ ਪੈਂਦਾ, ਪਿਓ ਧੀ ਨਾਲ ਲੜ ਪਿਆ ਨਾ, ਉਹਨੇ ਜਾ ਕੇ ਗਲਤ ਸੁਸਾਇਟੀ 'ਚ ਪੈ ਜਾਣਾ ਜਾਂ ਲੁੱਟਾਂ ਖੋਹਾਂ ਕਰਨ ਲੱਗ ਪੈਣੀਆਂ ਜਾਂ ਸੰਗਤ ਬੁਰੀ 'ਚ ਪੈ ਜਾਣਾ, ਹੈ ਨਾ। ਇਹ ਸਾਰਾ ਮਨ ਦੀ ਖੇਡ ਆ, ਦਿਮਾਗ ਦੀ ਖੇਡ ਆ, ਸਾਰੀ ਗੁੱਸੇ ਦੀ ਖੇਡ ਆ। ਇਹਨੂੰ ਸ਼ਾਂਤ ਰੱਖੋ, ਜਿੰਨਾ ਵੀ ਸ਼ਾਂਤ ਰੱਖ ਸਕਦੇ ਰੱਖੋ, ਕਿਉਂਕਿ ਇਹ ਮੋਟੀਵੇਸ਼ਨ, ਕਪਾਲਭਾਤੀ, ਅਨੁਲੋਮ ਵਿਲੋਮ, ਯੋਗਾ ਕਰ ਲਓ, ਕਸਰਤ ਕਰ ਲਓ। ਜੇ ਤੁਹਾਡਾ ਮਨ ਤੇ ਨਹੀਂ ਕੰਟਰੋਲ ਕਰ ਸਕਦੇ ਨਾ ਤੁਸੀਂ, ਯੋਗਾ ਕਸਰਤ ਕਰ ਲਓ, ਉਹਦੇ ਨਾਲ ਮਨ ਤੇ ਸ਼ਾਂਤ ਹੋ ਸਕਦਾ। ਇਹ ਤਾਂ ਆਪਣੇ ਆਪ ਤੇ ਡਿਪੈਂਡ ਕਰਦਾ ਵਾ। ਮਹਾਰਾਜ ਨੇ ਸਰੀਰ ਲੱਤਾਂ ਬਾਹਾਂ ਦਿੱਤੀਆਂ ਵੀ ਤੁਸੀਂ ਜਾ ਕੇ ਆਪਣੀ ਕਿਰਤ ਕਮਾਈ ਕਰੋ ਤੇ ਉਹਦੇ ਵਿੱਚੋਂ ਦਸਵੰਧ ਕੱਢੋ ਤੇ ਘਰੇ ਰੁਜ਼ਗਾਰ ਚੱਲੇ, ਹੈ ਨਾ। ਇਹ ਮਨ ਤੇ ਡਿਪੈਂਡ ਕਰਦਾ, ਜਿਹੜਾ ਮਨ ਨੂੰ ਸ਼ਾਂਤ ਕਰਨਾ, ਇਹ ਆਪਣੇ ਆਪ ਤੇ ਵੀ ਕਰਦਾ ਵਾ। ਹੁਣ ਵੇਖੋ, ਕਿਸੇ ਨੇ ਤੇ ਮੈਂ ਤੁਹਾਨੂੰ ਸਲਾਹਾਂ ਦੇਈ ਜਾਣਾ, ਗਾਈਡੈਂਸ ਐਡਵਾਈਜ਼ਰੀ ਮੈਂ ਦੇਈ ਜਾਣਾ, ਮੰਨਣੀ ਨਹੀਂ ਮੰਨਣੀ ਉਹ ਤੁਹਾਡਾ ਫਰਜ਼ ਆ। ਤੁਸੀਂ ਕਮੈਂਟ 'ਚ ਰਾਏ ਦੇ ਸਕਦੇ ਵੀ ਕਿੱਦਾਂ ਲੱਗੀ ਆ। ਅੱਜ ਇਹੋ ਮੇਰਾ ਮੈਂ ਘਰੋਂ ਸੋਚ ਕੇ ਆਇਆ ਵੀ ਅੱਜ ਆਪਾਂ ਗੁੱਸੇ ਤੇ, ਐਂਗਰੀ, ਜਿਹੜਾ ਐਂਗਰੀ ਇੰਗਲਿਸ਼ 'ਚ ਵਰਡ ਆ, ਗੁੱਸੇ ਤੇ ਕੰਟਰੋਲ ਕਿਵੇਂ ਕਰਨਾ, ਸ਼ਾਂਤ ਮਨ ਨੂੰ ਕਿਵੇਂ ਰੱਖਣਾ। ਵੇਖੋ, ਪੈਲੀ ਪਿੱਛੇ ਝਗੜਾ ਝਗੜਾ, ਲੜਾਈ ਝਗੜੇ ਕਿਉਂ ਹੁੰਦੇ ਆ? ਮੌਤਾਂ ਕਿਉਂ ਹੁੰਦੀਆਂ? ਲੁੱਟਾਂ ਖੋਹਾਂ ਕਿਉਂ? ਕਿਉਂਕਿ ਮਨ ਤੇ ਕੰਟਰੋਲ ਨਹੀਂ ਹੈਗਾ। ਮਨ ਜਿਹੜਾ ਮਨ ਆ ਨਾ, ਵੇਖੋ ਮਨ ਨੂੰ ਤੁਸੀਂ ਜਿੱਧਰ ਕਹਿ ਤਾ, ਹੁਣ ਕੰਪਿਊਟਰ ਦੇ ਵੇਖ ਲਓ, ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ ਕੱਢ ਲਓ, ਜਿੱਥੇ ਆਪਾਂ ਲਾਈਕ ਸ਼ੇਅਰ ਲਾਈਕ ਜ਼ਿਆਦਾ ਕਰੀਏ, ਉਹ ਵੀਡੀਓ। ਉਹ ਜੇ ਆਪਾਂ ਬਾਬੇ ਦੀਆਂ ਕਹਾਣੀਆਂ, ਕਥਾ ਕੀਰਤਨ ਸੁਣਨੇ, ਜੇ ਲਾਈਕ ਇੱਕ ਦੋ ਕਰ, ਉਹ ਚੀਜ਼ਾਂ ਤੁਰੀਆਂ ਆਉਣੀਆਂ ਵਾ। ਇੱਦਾਂ ਹੀ ਯੂਟਿਊਬ ਦੇ ਸ਼ਾਰਟ ਕਲਿੱਪਾਂ, ਜਿਹੜੀ ਚੀਜ਼ ਆਪਾਂ ਜ਼ਿਆਦਾ ਦੇਖਾਂਗੇ, ਉਹ ਚੀਜ਼ ਤੁਰੀ ਆਉਣੀ ਯੂਟਿਊਬ ਤੇ ਫੇਸਬੁੱਕ। ਇੱਦਾਂ ਹੀ ਆਪਣਾ ਦਿਮਾਗ, ਜੇ ਆਪਾਂ ਚੰਗੀ ਲਾਈਨ 'ਚ ਪੈ ਗਏ, ਫਿਰ ਚੰਗੀਆਂ ਗੱਲਾਂ ਹੀ ਆਉਣੀਆਂ। ਫਿਰ ਆਪਾਂ ਇੱਕ ਦੋ ਤਿੰਨਾਂ ਨੂੰ ਜੋੜਿਆ, ਉਹਨਾਂ ਕਹਿਣਾ, "ਯਾਰ, ਉਹ ਬੰਦੇ ਲਾਗੇ ਬਹੀਏ, ਉਹਦੀ ਸੋਚ ਬੜੀ ਵਧੀਆ।" ਇੱਦਾਂ ਹੀ ਆਪਣਾ ਮਨ ਜਿਹੜੇ ਪਾਸੇ ਆਪਾਂ ਜ਼ਿਆਦਾ ਲਾਵਾਂਗੇ, ਜਾਂ ਚੰਗੀ ਸੰਗਤ ਵਾਲੇ ਯਾਰ ਦੋਸਤ ਚੰਗੇ ਆ ਲਾਵਾਂਗੇ, ਜੇ ਗੁਰਦੁਆਰੇ ਜਾਵਾਂਗੇ, ਹੈ ਨਾ, ਜਾਂ ਕਿਤੇ ਵੀ ਜਾਵਾਂਗੇ, ਮਨ ਨੇ ਜਿਹੜੀਆਂ ਅੰਦਰਲੀਆਂ, ਜਿਹੜੀਆਂ ਅੰਦਰ ਜਿਹੜੀਆਂ ਸੇਵ ਕੀਤੀਆਂ ਨਾ ਗੱਲਾਂ ਆਪਾਂ, ਆਟੋਮੈਟਿਕ ਡਿਲੀਟ ਹੋਣ ਲੱਗ ਪੈਣੀਆਂ ਵਾ। ਜਿਹੜਾ ਅੰਦਰਲਾ ਮਨ, ਜਿਹੜਾ ਸ਼ਾਂਤ, ਜਿਹੜੀ ਕਾਲੋਂ ਲੱਗੀ ਹੈ ਨਾ, ਇਹਨੇ ਟਾਈਮ ਪਾ ਕੇ ਸੈੱਟ ਹੋਣਾ ਹੁੰਦਾ ਵਾ। ਇਸ ਕਰਕੇ ਜਿਹੜਾ ਮਨ ਆ ਨਾ, ਮਨ ਨੂੰ ਕੰਟਰੋਲ ਕਰਨਾ ਆਪਣੇ ਹੱਥ ਵੱਸ ਵੀ ਹੁੰਦਾ ਵਾ। ਇਹ ਨਹੀਂ ਆ ਵੀ ਉਹਦੇ ਦਾਤਰ ਮਾਰਤਾ, ਉਹਦੇ ਕਿਰਚ ਮਾਰਤੀ, ਉਹਦੇ ਕਿਰਪਾਨ ਮਾਰਤੀ, ਤੇ ਅਦਾਲਤ ਕਾਨੂੰਨ ਨੇ ਐਵੀਡੈਂਸ ਸਬੂਤ ਦੇ ਆਧਾਰ ਤੇ ਤੁਹਾਨੂੰ ਸਜ਼ਾ ਦੇਣੀ। ਉਹਨਾਂ ਇਹ ਨਹੀਂ ਵੇਖਣਾ ਤੁਸੀਂ ਜਾ ਕੇ ਉੱਥੇ ਕਹਿ ਦੇਣਾ ਵੀ ਮੈਨੂੰ ਗੁੱਸਾ ਆ ਗਿਆ, ਮੈਂ ਕੰਟਰੋਲ ਨਹੀਂ ਕਰ, ਬਾਬਾ ਜੀ ਮੈਨੂੰ ਜੱਜ ਸਾਹਿਬ ਮਾਫ ਕਰ ਦਿਓ। ਨਾ, ਉਹਨੇ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਤੁਸੀਂ ਕਤਲ ਕੇਸ ਕੋਈ ਕ੍ਰਾਈਮ ਕੀਤਾ, ਉਹਦੇ ਹਿਸਾਬ ਨਾਲ ਤੁਹਾਨੂੰ ਸਜ਼ਾ ਮਿਲਣੀ ਆ। ਇਸ ਕਰਕੇ ਮਨ ਤੇ ਕੰਟਰੋਲ ਕਰਨਾ ਇਹ ਆਪਣੇ ਹੱਥ ਵੱਸ ਵੀ ਹੈਗਾ ਵਾ। ਬਾਕੀ ਮੋਟੀਵੇਸ਼ਨ ਵੀ ਤੁਸੀਂ ਕਰੋ, ਬਾਕੀ ਜਿਹੜੀਆਂ ਕਸਰਤ ਆ, ਜਿੱਦਾਂ ਰਾਮਦੇਵ ਦੱਸਦਾ ਵੀ ਗੁੱਸੇ ਤੇ ਐਦਾਂ ਕੰਟਰੋਲ ਕਰੋ, ਮੋਟੀਵੇਸ਼ਨ ਸੰਜੇ ਮਹੇਸ਼ਵਰੀ ਇੱਕ ਮੋਟੀਵੇਸ਼ਨ ਤੁਸੀਂ ਸਰਚ ਮਾਰ ਸਕਦੇ ਜੇ, ਉਹ ਦੱਸਦਾ ਵੀ ਮੋਟੀਵੇਸ਼ਨ ਐਦਾਂ ਕਰੋ ਵੀ ਐਦਾਂ ਮਨ ਤੇ ਕੰਟਰੋਲ ਕਰੋ। ਕਿਉਂਕਿ ਵੇਖੋ, ਜਦੋਂ ਕਿਸੇ ਨਾਲ ਆਪਾਂ ਬੋਲ ਚਾਲ ਗੱਲਬਾਤ ਕਰਨੀ, 2-3 ਮਿੰਟ, 5 ਮਿੰਟ ਸੋਚੋ ਵੀ ਅਗਲੇ ਦਾ ਦਿਲ ਨਾ ਦੁਖੇ, ਕਿੱਦਾਂ ਮੈਂ ਗੱਲ ਕਰਨੀ, ਸੋਚ ਕੇ, ਹਰ ਗੱਲ ਸੋਚ ਕੇ ਕਰੋ ਵੀ ਅਗਲੇ ਦਾ ਦਿਲ ਨਾ ਦੁਖੇ। ਪਹਿਲੀ ਗੱਲ ਆ, ਜਿਹੜਾ ਆਪਣੀ ਜ਼ੁਬਾਨ ਇਹਨੂੰ ਮਿੱਠੀ ਰੱਖੋ, ਕਿਉਂਕਿ ਬੰਦਾ ਪੜ੍ਹਿਆ ਲਿਖਿਆ PhD ਵਾਲੇ ਕਈ ਵਾਰੀ ਉਹ ਕੰਮ ਨਹੀਂ ਲੈ ਸਕਦਾ ਜਿਹੜਾ ਬੰਦਾ ਅਨਪੜ੍ਹ 8ਵੀਂ, 10ਵੀਂ, 12ਵੀਂ ਵਾਲਾ, ਜਿਹੜਾ ਮਿੱਠੇ ਬੋਲ ਨਾਲ ਆਪਾਂ ਕੰਮ ਕਢਾ ਸਕਦੇ ਹਾਂ ਕਿਤੋਂ। ਹਮੇਸ਼ਾ ਮਿੱਠਾ ਬੋਲੋ ਜੀ ਤੇ ਹਾਂਜੀ, ਰਿਸਪੈਕਟ ਦੇਣੀ, ਮੰਮੀ ਜੀ, ਡੈਡੀ ਜੀ, ਮਾਸੀ ਜੀ, ਭੂਆ ਜੀ, ਜੀ ਸ਼ਬਦ ਲਾਉਣਾ ਹੀ ਲਾਉਣਾ। ਤੁਸੀਂ ਅੰਬਾਲੇ ਤੋਂ ਗਾਂਹ ਚੱਲ ਜਾਓ, ਛੋਟੇ ਛੋਟੇ ਆਪਣੇ ਬਾਹਮਣ ਵੀਰ, ਜੈਨੀਏ ਵੀਰ, ਜੀ ਹਾਂਜੀ, ਜੀ ਹਾਂਜੀ। ਆਪਣੇ ਥੋੜ੍ਹਾ ਜਿਹਾ ਇੱਧਰ ਆ, ਆਪਣੇ ਮਾਝੇ ਵਾਲੀ ਸਾਈਡ, ਹਾਂ ਭਾਊ ਕਿੱਦਾਂ, ਥੋੜ੍ਹੀ ਜਿਹੀ ਨਾ ਆਪਣੀ ਲੈਂਗੁਏਜ ਗਲਤ ਵਰਡ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਉਸ ਕਰਕੇ ਕਈਆਂ ਨੂੰ ਗੁੱਸਾ। ਹੁਣ ਕਈ ਵਾਰੀ ਵੇਖਿਆ ਨਾ, ਮੈਂ ਮਜ਼ਾਕ ਕਰਦਾ ਜਾਂ, ਕਿਉਂਕਿ ਮਜ਼ਾਕ ਉਹਨੂੰ ਕਰੋ ਜਿਹੜਾ ਮਜ਼ਾਕ ਸਹਿ ਲੈਂਦਾ। ਇਹ ਨਹੀਂ ਵੀ ਜਣੇ ਖਣੇ ਲੱਲੀ ਛੱਲੀ ਨੂੰ ਮਜ਼ਾਕ ਕਰੀਏ, ਅਗਲਾ ਗਲ ਵੀ ਪੈ ਸਕਦਾ। ਮਜ਼ਾਕ ਉਹਨੂੰ ਕਰੋ ਜਿਹੜਾ ਮਜ਼ਾਕ ਸਹਿ ਲੈਂਦਾ ਵਾ। ਕਿਉਂਕਿ ਜਿੱਦਾਂ ਦਾ ਪਹਿਰਾਵਾ ਬੰਦੇ, ਜਿੱਦਾਂ ਦਾ ਦੇਸ਼, ਉੱਦਾਂ ਦੀ ਉਹਨੂੰ ਸੰਗਤ ਹੋ ਜਾਂਦੀ, ਉੱਦਾਂ ਦੀ ਰੰਗਤ ਹੋ ਜਾਂਦੀ ਆ। ਕਿਉਂਕਿ ਬੰਦਾ ਵੇਖ ਕੇ ਮਜ਼ਾਕ, ਹੁਣ ਜਿੱਦਾਂ ਮੈਂ ਮਜ਼ਾਕ ਕਰਦਾ ਆਪਣੇ ਯਾਰਾਂ ਦੋਸਤਾਂ, ਮੈਨੂੰ ਪਤਾ ਨਾ ਮੈਨੂੰ ਕੁਛ ਕਹਿਣਾ ਨਹੀਂ ਆ, ਮੈਂ ਉਹਨਾਂ ਨਾਲ ਮਜ਼ਾਕ ਕਰ ਸਕਦਾ। ਕਈ ਬੰਦੇ ਗੁੱਸੇ ਵਾਲੇ ਹੁੰਦੇ ਆ, ਆਪਾਂ ਆਖੀਦਾ ਯਾਰ ਉਹ ਬੰਦਾ ਗੁੱਸੇ ਵਾਲਾ, ਆਪਾਂ ਨੂੰ ਨਹੀਂ ਬੁਲਾਉਣਾ। ਇਸ ਕਰਕੇ ਮਨ ਨੂੰ ਸ਼ਾਂਤ ਰੱਖੋ। ਮਨ ਵੇਖੋ, ਸਾਰੇ ਲੜਾਈ ਝਗੜੇ ਹੀ ਸਾਰੇ ਗੁੱਸੇ ਨਾਲ ਹੁੰਦੇ ਆ। ਜੋ ਵੀ ਲੁੱਟਾਂ ਖੋਹਾਂ, ਚੋਰ ਡਕੈਤੀ, ATM, ਇੱਕ ਸੰਗਤ ਦਾ ਪ੍ਰਭਾਵ ਪੈ ਜਾਂਦਾ, ਯਾਰ ਕੋਈ ਨਾ ਕੋਈ ਚੱਕਰ ਨਹੀਂ, ਜੇਲ੍ਹ ਕੱਟ ਲਾਂਗੇ, ਜੇਲ੍ਹ 'ਚ ਕੀ ਆ, ਰੋਟੀ ਪਾਣੀ ਆ। ਜੇਲ੍ਹ 'ਚ ਜਾ ਕੇ ਵੇਖੋ, ਜਿਹੜੇ ਜਿਹੜੇ ਜੇਲ੍ਹ 'ਚ ਗਏ ਆ, ਕੰਬਲ ਨਹੀਂ ਮਿਲਦਾ, ਮੱਛਰ ਆ ਉੱਥੇ, ਮੰਜੇ ਨਹੀਂ ਹੈਗੇ, ਮੰਜੇ ਨਹੀਂ ਹੈਗੇ ਤੇ ਚਾਰਪਾਈ, ਜਿਹੜੀ ਚਾਰਪਾਈ ਆ ਨਾ, ਉਹ ਲੋਹੇ ਦੀ ਬਣੀ ਆ, ਲੋਹੇ ਦੀ ਪੱਥਰ ਦੀ ਬਣੀ ਆ ਤੇ ਪੱਥਰ ਦੇ ਜਦੋਂ ਤੁਸੀਂ 10-15 ਦਿਨ ਸੌਂਗੇ, ਤੁਹਾਡੀ ਰੀੜ੍ਹ ਦੀ ਹੱਡੀ, ਬੈਕਬੋਨ, ਡਿਸਕ ਤੁਹਾਡੀ ਹਿੱਲ ਜਾਣੀ। ਜਿਹੜੇ ਪਛਤਾਉਂਦੇ ਆ, ਕੰਧਾਂ ਨੂੰ ਮੁੱਕੀਆਂ ਮਾਰਦੇ, ਕੰਧਾਂ ਨੂੰ ਸਿਰ ਮਾਰਦੇ, ਮੈਂ ਗੁੱਸੇ ਤੇ ਕੰਟਰੋਲ ਨਹੀਂ ਕੀਤਾ ਤੇ ਹੁਣ ਅਸੀਂ ਅੰਦਰ ਆ। 14-14, 20-20 ਸਾਲ ਜਿਹੜੇ ਅੰਦਰੋਂ ਆਉਂਦੇ ਆ, ਉਹ ਇੰਟਰਵਿਊ ਕਰਦੇ ਆ ਵੀ ਭਰਾ ਮੇਰੋ ਜੀ, ਗੁੱਸੇ ਤੇ ਕੰਟਰੋਲ ਕਰੋ। ਅੰਦਰ ਰੋਟੀ ਪਾਣੀ ਚਲੋ ਕਈਆਂ ਜੇਲ੍ਹਾਂ ਵਧੀਆ ਮਿਲਦਾ, ਕਈਆਂ 'ਚ ਨਹੀਂ ਮਿਲਦਾ। ਲੈਟਰਿੰਗ, ਬਾਥਰੂਮ, ਫਲੱਸ਼, ਪਤਾ ਕਿੰਨੀ ਪ੍ਰੋਬਲਮ ਆ। ਜਿੱਦਾਂ ਇੱਥੇ ਆਪਾਂ ਜਿੱਦਾਂ ਮਰਜ਼ੀ ਆਪਾਂ ਆਜ਼ਾਦ ਆਜ਼ਾਦ ਪੰਛੀ ਵਾਂਗੂ ਜਿੱਥੇ ਮਰਜ਼ੀ ਘੁੰਮ ਫਿਰ ਸਕਦੇ, ਖਾ ਪੀ ਸਕਦੇ, ਮੇਲਾ, ਨਗਰ ਕੀਰਤਨ 'ਚ ਕਿੰਨਾ ਕੁਛ ਵੇਹਨੇ ਆ। ਉਹ ਚਾਰ ਦੀਵਾਰੀ ਤੁਹਾਨੂੰ ਪਤਾ ਬੈਰਕਾਂ ਹੁੰਦੀਆਂ, 100-100, 150-150, 200-200 ਬੰਦਾ ਬੈਰਕਾਂ 'ਚ ਰਹਿਣਾ ਪੈਂਦਾ। ਉਹ ਸਿਰਫ ਆਂਹਦੇ ਹੁਣ ਜਦੋਂ ਵੀ ਉਹ ਬਾਹਰ ਆਉਂਦੇ, ਉਹ ਇੰਟਰਵਿਊ ਕਹਿੰਦੇ ਵੀ ਆਪਣੇ ਮਨ ਤੇ ਗੁੱਸੇ ਤੇ ਕੰਟਰੋਲ ਕਰੋ ਭਰਾ, ਗੁੱਸਾ ਹੱਦੋਂ ਜ਼ਿਆਦਾ ਕੱਚੀ ਲੱਸੀ ਵਾਂਗੂ ਜੇ ਵੱਧ ਗਿਆ। ਅੱਜ ਕੱਲ੍ਹ ਗੁੱਸਾ ਬੜਾ ਏ ਲੋਕਾਂ 'ਚ। ਠੰਡੀਆਂ, ਜੇ ਗੁੱਸੇ ਨੂੰ ਕੰਟਰੋਲ ਕਰਨਾ ਤਾਂ ਸੰਤਰਾ, ਔਰੇਂਜ ਖਾਓ, ਮਨ ਨੂੰ ਸ਼ਾਂਤ ਕਰੋ, ਠੰਡੀਆਂ ਚੀਜ਼ਾਂ ਖਾਓ, ਲੱਸੀ, ਜੂਸ, ਫਰੂਟ 'ਚ ਠੰਡੀਆਂ ਚੀਜ਼ਾਂ, ਜਿਹੜੀ ਤੁਹਾਡਾ ਅੰਦਰਲਾ ਜਿਹੜਾ ਡਾਈਜੈਸਟਿਵ, ਪਾਚਨ ਪ੍ਰਣਾਲੀ, ਜਿਹੜਾ ਤੁਹਾਡਾ ਲਿਵਰ ਆ, ਉਹ ਠੰਡਾ ਰਵੇ। ਠੰਡਾ ਕਰਕੇ ਠੰਡਾ ਮਨ ਸ਼ਾਂਤ ਰੱਖੋ। ਜੇ ਚਲੋ ਮੰਨ ਲਓ ਕੋਈ ਤੁਹਾਨੂੰ ਮਾੜੇ ਸ਼ਬਦ, ਗਾਲੀ ਗਲੋਚ ਵੀ ਕਰਦਾ, ਸੁਣੀ ਜਾ, ਸੁਣੀ ਜਾ, ਐਂ ਦੀ ਸੁਣ ਕੇ ਤੇ ਐਂ ਦੀ ਕੱਢ ਦਿਆ ਕਰੋ। ਮੇਰਾ ਵੀ ਇਹੋ ਸੁਭਾਅ ਵਾ, ਮੇਰੀ ਭਾਵੇਂ ਮੰਮੀ ਡੈਡੀ, ਚਾਚੇ ਤਾਏ, ਭੈਣ ਭਰਾ ਜਿੰਨਾ ਮੈਨੂੰ ਕਹਿੰਦੇ ਮਾੜਾ, ਮੈਂ ਐਂ ਦੀ ਸੁਣ ਕੇ ਤੇ ਐਂ ਦੀ ਕੱਢ ਦੋ, ਕੀ ਅੰਦਰ ਨਾ ਜਾਣ ਦੋ। ਐਂ ਦੀ ਸੁਣ ਕੇ ਤੇ ਐਂ ਦੀ ਕੱਢ ਦੋ ਗੁੱਸੇ ਵਾਲੀਆਂ ਚੀਜ਼ਾਂ। ਅੰਦਰ ਕੀ ਹੈ, ਉਹ ਇੱਕ ਤੇ ਇੱਕ ਸਾੜ ਹੁੰਦਾ ਅੰਦਰ ਅੰਦਰ ਭਰਿਆ, ਉਹ ਸਾੜ ਦੇ ਨਾਲ ਹੱਦੋਂ ਜ਼ਿਆਦੀਆਂ ਬਿਮਾਰੀਆਂ। ਪਹਿਲੀ ਗੱਲ, ਅੱਜ ਬੰਦਾ ਕਿਉਂ ਦੁਖੀ ਆ? ਪਤਾ ਕਿ ਦੁਖੀ ਕਿਉਂ ਆ? ਆ ਬਿਮਾਰੀ ਨਹੀਂ ਹੁੰਦੀ ਦੁਖੀ, ਉਹ ਕਿਸੇ ਦੀ ਚੀਜ਼ਾਂ ਤੋਂ ਵੇਖ ਕੇ, ਇਹਨੇ ਕੋਠੀ ਪਾ ਲਈ, ਇਹਨੇ ਕਾਰ ਲੈ ਲਈ, ਇਹਨੇ ਆਹ ਲੈ ਲਿਆ, ਉਹਦਾ ਮੁੰਡਾ ਬਾਹਰ ਚਲ ਗਿਆ। ਲੋਕਾਂ ਦੇ ਕੰਮਾਂ ਤੋਂ ਦੁਖੀ ਆ। ਅੱਜ ਕੱਲ੍ਹ ਦੁਖੀ ਨਹੀਂ ਮਤਲਬ ਲੋਕਾਂ ਦੀ ਜੈਲਸੀ ਤੋਂ ਦੁਖੀ ਆ ਵੀ ਇਹਦਾ ਮੁੰਡਾ ਵੱਡੀ ਕੰਟਰੀ ਚਲ ਗਿਆ, ਮੇਰਾ ਮੁੰਡਾ ਛੋਟੀ, ਇਹਨਾਂ ਗੱਡੀ ਵੱਡੀ ਲੈ ਲਈ, ਮੈਂ ਛੋਟੀ। ਇਹ ਚੀਜ਼ਾਂ ਤੋਂ ਦੁਖੀ। ਅੱਜ ਕੱਲ੍ਹ ਕੋਈ ਹਰ ਬਿਮਾਰੀ ਨਹੀਂ ਹੁੰਦੀ। ਜਦੋਂ ਆਪਾਂ ਅੰਦਰ ਅੰਦਰ ਸਾੜ ਕਰੀ ਜਾਣਾ, ਕਿਸੇ ਦਾ ਸੋਚੀ ਜਾਣਾ, ਜੈਲਸੀ ਕਰੀ ਜਾਣਾ, ਉਹਨੇ ਗੱਡੀ ਪਾ ਲਈ, ਮੇਰੇ ਤੋਂ ਛੋਟੀ, ਇਹ ਚੀਜ਼ਾਂ ਅੰਦਰੇ ਅੰਦਰ ਫਿਰ ਬੰਦੇ ਨੂੰ ਖੋਖਲਾ ਕਰ ਦਿੰਦੀਆਂ। ਵੇਖਿਆ ਨਾ, ਕਈ ਬੰਦੇ ਬਾਹਰੋਂ ਸਰੀਰ ਬੜਾ ਵਧੀਆ ਹੁੰਦਾ ਤੇ ਅੰਦਰੋਂ ਸਾਰੇ ਖੋਖਲੇ ਹੁੰਦੇ ਆ। ਏਦਾਂ ਵੀ ਮਨ ਨੂੰ ਜਿੰਨਾ ਸ਼ਾਂਤ ਰੱਖੋਗੇ, ਮਨ ਸ਼ਾਂਤ ਕੰਟਰੋਲ ਕਰੋ, ਠੰਡਾ ਠੰਡਾ ਰਿਹਾ ਕਰੋ। ਕੋਈ ਨਹੀਂ, ਮੈਨੂੰ ਹੁਣ ਕਿੰਨਾ ਲੋਕੀ ਮਾੜਾ ਕਹਿੰਦੇ ਆ ਨਾ, ਕਈ ਮਾੜਾ ਲੋਕ ਕਹੀ ਜਾਣ, ਕਹੀ ਜਾਣ, ਕੋਈ ਨਹੀਂ, ਮਹਾਰਾਜ ਫੈਸਲੇ ਕਰੂ, ਰੱਬ ਕਿਹੜੇ ਕੰਮ ਨੂੰ ਬੈਠਾ, ਟਾਈਮ ਪਾ ਕੇ ਉਹਨੇ ਕਰ ਹੀ ਦੇਣਾ। ਮੇਰੇ ਯਾਰ ਦੋਸਤ ਦੇ ਉਹ ਇਹ ਨਾ ਸਾਰਾ ਪਰਿਵਾਰ ਗਲ ਪੈ ਗਿਆ, ਮੇਰੇ ਯਾਰ ਦੋਸਤ ਹੀ ਆ, ਉਹਨੇ ਉਹ ਸਬਰ ਆ ਬੈਠਾ ਰਿਹਾ 6 ਸਾਲ ਮੈਂ ਜਿੱਦਾਂ ਉਹਨੂੰ ਰਵਾਇਆ, ਉਦਾਂ ਹੀ ਉਹਨੂੰ ਰਵਾਇਆ ਉਹਨਾਂ। ਪਹਿਲਾਂ ਰੱਬ ਦੇ ਘਰੇ ਸਬਰ ਨੇ ਰੱਖਿਆ, ਉਹ ਆਂਹਦਾ ਮੈਂ ਨਹੀਂ ਕੁਛ ਕਰਨਾ, ਨਾ ਥਾਣੇ ਕਚਹਿਰੀ ਜਾਣਾ। ਤੇ ਟਾਈਮ ਪਾ ਕੇ ਮਹਾਰਾਜ ਨੇ ਜਿਨ੍ਹਾਂ ਦੇ ਨਾਲ ਉਹਦੀ ਲੜਾਈ ਹੋਈ ਨਾ, ਉਹ ਸਾਰਾ ਪਰਿਵਾਰ, ਇਹੋ ਜਿਹੀ ਰੱਬ ਨੇ ਕਰਾਮਾਤ ਕੀਤੀ, ਉਹ ਸਾਰਾ ਪਰਿਵਾਰ ਰੋਇਆ ਸੀ ਮੀਡੀਆ ਅੱਗੇ ਵੀ, ਤੇ ਉਹਨਾਂ ਦੀ ਖਬਰ ਵੀ ਆਈ ਸੀ। ਵੇਖ ਲਓ, ਇਹ ਮਹਾਰਾਜ ਤੇ ਰੱਖਿਆ ਕਰੋ, ਇਹ ਨਹੀਂ ਵੀ ਮੈਂ ਉਹਦੇ ਨਾਲ ਪਰਚਾ ਕਰਾ ਦੂੰਗਾ, ਥਾਣੇ ਦਰਖਾਸਤ ਦੇ ਦੂੰ, ਕੁਛ ਨਾ ਕਰਿਆ ਕਰੋ। ਮਹਾਰਾਜ ਤੇ ਡੋਰਾਂ ਸੁੱਟੋ, ਉਹਨੇ ਆਪੇ ਆਪੇ ਸਜ਼ਾ ਦੇਣੀ ਹੈ। ਉਹ ਰੱਬ ਕਿਹੜੇ ਕੰਮ ਨੂੰ ਬੈਠਾ? ਇਹੋ ਕੰਮ ਨੂੰ ਬੈਠਾ। ਹੁਣ ਕਈ ਲੋਕ ਵੇਖੇ, ਕੋਈ ਨਹੀਂ ਮਹਾਰਾਜ ਯਾਰ, ਕੋਈ ਨਹੀਂ, ਜੇ ਉਹਨੇ ਮਾੜਾ ਕੀਤਾ, ਕੋਈ ਨਹੀਂ ਮਹਾਰਾਜ ਆਪੇ ਵੇਖ ਲੂ। ਤੇ ਵੇਖ ਲੈਂਦਾ ਉਹ, ਫਿਰ ਟਾਈਮ ਪਾ ਕੇ ਤੇ ਆਪੇ ਪਤਾ ਲੱਗ ਜਾਂਦਾ, ਯਾਰ ਇਹਨੇ ਮਾੜੀ ਕੀਤੀ, ਇਹਦੇ ਨਾਲ ਮਾੜੀ ਕਿਵੇਂ ਹੋ ਗਈ। ਉਹ ਰੱਬ ਫਿਰ ਆਪੇ ਸਜ਼ਾ ਦਿੰਦਾ। ਇਹ ਚੀਜ਼ਾਂ ਹੁੰਦੀਆਂ, ਇਸ ਕਰਕੇ ਆਖਿਆ ਮਨ ਨੂੰ ਜਿੰਨਾ ਸ਼ਾਂਤ ਕੰਟਰੋਲ ਕਰਨਾ, ਮਤਲਬ ਠੰਡੀਆਂ ਚੀਜ਼ਾਂ ਖਾਓ, ਮਤਲਬ ਠੰਡੀਆਂ ਚੀਜ਼ਾਂ ਖਾਓ, ਜਿੰਨਾ ਮਤਲਬ ਅਨਾਰ ਦਾ ਜੂਸ, ਜਿੰਨਾ ਕੇਲਿਆਂ ਦਾ, ਪਪੀਤੇ ਠੰਡਾ, ਕਿਉਂਕਿ ਆਪਣਾ ਜਿਹੜਾ ਸਰੀਰ ਨੂੰ ਅੰਦਰੋਂ ਆਹ ਚੀਜ਼ ਨੂੰ ਤੁਸੀਂ ਠੰਡਾ ਕਰਤਾ ਨਾ, ਇਹ ਬਾਡੀ ਆਪਣੇ ਆਪ ਠੰਡੀ ਹੋ ਜਾਣੀ। ਹੁਣ ਵੇਖੋ ਜੇਲ੍ਹਾਂ, ਤੁਹਾਨੂੰ ਜੇਲ੍ਹਾਂ ਦੀ ਫੇਰ ਐਡ ਕਰਨੀ ਵੀ ਜੇਲ੍ਹਾਂ ਭਰੀਆਂ ਹਨਾ, ਖੂਨ ਖਰਾਬਾ ਕਿੰਨਾ, ਜ਼ਿਮੀਂਦਾਰਾਂ ਭਰਾ 'ਚ ਵੀ ਹੋ ਜਾਂਦਾ ਖੂਨ ਖਰਾਬਾ, ਕਿਰਪਾਨਾਂ, ਪੈਲੀਆਂ ਪਿੱਛੇ ਗੋਲੀਆਂ ਚੱਲ ਜਾਂਦੀਆਂ ਵੀ ਉਹਨੂੰ ਪੈਲੀ ਕਨਾਲ ਵੱਧ ਆ ਗਈ, ਉਹਨੂੰ ਮਰਲਾ ਘੱਟ ਆ ਗਿਆ, ਵੱਟਾਂ ਪਿੱਛੇ ਲੜਾਈਆਂ ਹੋ ਜਾਂਦੀਆਂ ਹਨਾ। ਅੱਜ ਕੱਲ੍ਹ ਗਲੀ ਪਿੱਛੇ ਕੁੱਤੇ ਪਿੱਛੇ ਗੱਲਾਂ ਹੋ ਜਾਂਦੀਆਂ ਵਾ, ਜਾਂ ਕੋਈ ਗੱਡੀ ਲਾਉਣ ਦੇ ਪਿੱਛੇ, ਜਾਂ ਗੱਡੀ ਕੋਈ ਸਕਰੈਚ ਪੈ ਗਿਆ, ਜਾਂ ਜਾਮ ਲੱਗ ਗਿਆ। ਉਹ ਅੱਜ ਕੱਲ੍ਹ ਗੁੱਸੇ ਦੇ ਕੰਟਰੋਲ ਕਿਸੇ ਦੇ ਵੀ ਹੈਗਾ ਨਹੀਂ। ਨੀਵਾਂ ਜਿੰਨਾ ਰਹੋਗੇ ਨਾ, ਕੋਈ ਨਹੀਂ ਭਾਜੀ, ਸਾਡੀ ਗਲਤੀ, ਸਾਨੂੰ ਮਾਫ ਕਰ ਦਿਓ, ਕੋਈ ਨਹੀਂ। ਜਿੰਨਾ ਨੀਵਾਂ ਰਹੋਗੇ ਮਹਾਰਾਜ ਘਰੇ, ਹੁਣ ਗੁਰੂ ਘਰੇ ਵੀ ਆਪਾਂ ਨੀਵੇਂ ਹੋ ਕੇ ਜਾਂਦੇ ਆਂ। ਜਦੋਂ ਆਪਾਂ ਗੁਰੂ ਘਰੇ ਆਪਾਂ ਟੋਕਨ ਜਮ੍ਹਾਂ ਕਰਾ ਤੀ ਜੁੱਤੀ, ਉੱਥੇ ਹੀ ਆਪਣਾ ਹਉਮੈ ਮੈਂ ਉੱਥੇ ਹੀ ਰੱਖ ਆਇਆ ਕਰੋ, ਅੰਦਰ ਨਾ ਲਾਇਆ ਕਰੋ, ਭਾਵੇਂ MLA ਤੇ ਭਾਵੇਂ MP ਤੇ ਭਾਵੇਂ CM ਆ। ਜਿੰਨਾ ਮਨ ਨੂੰ ਰੱਖੋਗੇ ਨੀਵਾਂ, ਓਨਾ ਫਾਇਦਾ ਵਾ। ਤੇ ਆ ਵੀ ਵੀਰ ਵੀ ਮੇਰਾ ਗੱਲਬਾਤ ਕਰੂਗਾ, ਇਹ ਵੀ ਦੱਸੂਗਾ ਮਨ ਤੇ। ਬੈਠੋ ਵੀਰ ਜੀ। ਆਹ ਵੀਰ ਮੇਰੇ ਨਾਲ ਆ, ਇਹ ਮੇਰਾ ਦਿਲ ਦੇ ਕਰੀਬ ਆ। ਹਾਂ ਵੀਰ ਜੀ, ਜਿਹੜਾ ਮਨ ਤੇ ਜਿਹੜਾ ਅੱਜ ਕੱਲ੍ਹ ਗੁੱਸਾ ਲੋਕੀ, ਤੁਹਾਨੂੰ ਪਤਾ ਵਾ, ਨਿੱਕੀ ਨਿੱਕੀ ਜ਼ਮੀਨ, ਜਿਹੜਾ ਮਰਲਾ ਕਨਾਲ ਪਿੱਛੇ, ਪੈਲੀ ਪਿੱਛੇ ਲੜ ਪੈਂਦੇ ਆ, ਜੇਲ੍ਹਾਂ ਭਰੀਆਂ, ਇਸ ਬਾਰੇ ਦੱਸੋ ਵੀ ਮਨ ਨੂੰ ਕਿਵੇਂ ਕੰਟਰੋਲ ਕੀਤਾ, ਗੁੱਸੇ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ?
ਗੁੱਸੇ ਨੂੰ ਕੰਟਰੋਲ ਕਰੋ ਹੌਲੀ ਹੌਲੀ ਤਰੀਕੇ ਨਾਲ, ਨਹੀਂ ਤਾਂ ਬੜਾ ਕੰਮ ਔਖਾ ਹੁੰਦਾ। ਨਿੱਕੀ ਨਿੱਕੀ ਗੱਲ ਤੋਂ ਜਿਸ ਤਰ੍ਹਾਂ ਗੁੱਸਾ ਕਰ ਲੈਣਾ, ਉਹ ਗੱਲ ਗਲਤ ਆ ਜੀ। ਪ੍ਰੇਮ ਨਾਲ ਚੱਲੋ, ਧੀਰਜ ਤੋਂ ਕੰਮ ਲਓ, ਸਭ ਕੁਝ ਸਹੀ ਹੁੰਦਾ, ਕੀ ਨਹੀਂ ਸਹੀ ਹੁੰਦਾ, ਕੰਮ ਸਾਰੇ ਹੀ ਹੋ ਜਾਂਦੇ। ਹਾਂ।
ਵੇਖੋ ਕਿੱਡੀ ਵਧੀਆ ਲੰਮੇ ਵੀਰ, ਜਿੱਦਾਂ ਹੁਣ ਪੈਲੀ ਪਿੱਛੇ ਲੋਕੀ ਆਪਣੇ ਭਰਾ ਭਰਾ ਦੀ ਪੈਲੀ, ਉਹਨੂੰ 2 ਕਿੱਲੇ ਵੱਧ ਆ ਗਈ,
ਕਤਲ ਵੀ ਕਰ ਦਿੰਦੇ ਆ। ਕਤਲ ਵੀ ਕਰ ਦਿੰਦੇ ਆ ਜੀ ਇਸ ਚੀਜ਼ ਤੋਂ, ਭਰਾ ਭਰਾ ਹੀ ਕਿੱਲਾ ਮਰਲੇ 2 ਕਿੱਲੇ ਸਭ ਕੁਝ ਇੱਥੇ ਆ ਜੀ, ਕਿਸੇ ਨੇ ਨਾਲ ਤੇ ਲੈ ਨਹੀਂ ਜਾਣੀ ਪੈਲੀ, ਸਾਰਾ ਕੁਝ ਹੀ ਇੱਥੇ ਆ ਜੀ।
ਵੇਖੋ ਜੇਲ੍ਹਾਂ ਭਰੀਆਂ ਵਾ, ਲੋਕੀ ਜ਼ਿਮੀਂਦਾਰ ਭਰਾ, ਸਰਦਾਰ ਭਰਾ ਜੇਲ੍ਹਾਂ ਕਿਉਂ ਜਾਂਦੇ ਆ?
ਲੇਖਾ ਦੇਣਾ ਪੈਣਾ।
ਵੀ ਉਹਨੂੰ ਪੈਲੀ ਵੱਧ ਆ ਗਈ। ਹੁਣ ਵੇਖੋ ਲੜਾਈ ਝਗੜੇ ਕਿਉਂ ਹੁੰਦੇ? ਗੁੱਸਾ ਜਿਹੜਾ ਗੁੱਸਾ ਨਾ, ਉਹਨੂੰ ਕੰਟਰੋਲ ਕਰਨ ਦਾ ਇੱਕੋ ਤਰੀਕਾ ਵੀ ਜੇ ਆਪਸ ਵਿੱਚ ਬੰਦੇ ਦੋ ਲੜਨ, ਅੱਗਾ ਪਿੱਛਾ ਕਰ ਲਓ ਜਾਂ ਸਮਾਂ ਟਲ ਜਾਂਦਾ ਵਾ। 5 ਮਿੰਟ, 10 ਮਿੰਟ ਅੱਗੇ ਪਿੱਛੇ ਹੋ ਜਾਓ, ਉਹਨੂੰ ਕਹੇ, "ਵੀਰ ਜੀ, ਆਹ ਲਓ ਹੱਥ ਜੋੜੀ, ਮੇਰੀ ਗਲਤੀ ਆ, ਮੈਨੂੰ ਮਾਫ ਕਰੋ।" ਚਲੋ ਮੈਂ ਭਾਵੇਂ ਕਿਸੇ ਬੰਦੇ 'ਚ ਗਲਤੀ ਹੋਵੇ ਨਾ, ਮੰਨ ਲਓ ਯਾਰ ਵੀਰ ਤੂੰ ਜਿੱਤਿਆ, ਮੈਂ ਹਾਰਿਆ, ਕੀ ਹੋ ਜਾਊਗਾ? ਹਾਂ, ਉਹਦੇ ਹੱਥ ਜੋੜ ਦੋ, ਕੋਈ ਨਹੀਂ, ਰੱਬ ਕਿਹੜੇ ਕੰਮ ਨੂੰ ਬੈਠਾ ਆਪੇ। ਜੇ ਤੂੰ ਸੱਚਾ ਨਾ ਵੀ ਹੱਥ ਜੋੜ ਤੇ, ਕੋਈ ਨਹੀਂ ਭਾਜੀ, ਮੇਰੇ 'ਚ ਗਲਤੀ, ਮਹਾਰਾਜ ਆਪੇ ਉਹਨੂੰ ਸਜ਼ਾ ਦਊਗਾ। ਇਹ ਚੀਜ਼ਾਂ ਹੁੰਦੀਆਂ ਵਾ, ਲੰਮੇ ਹੁੰਦੀਆਂ ਕਿ ਨਹੀਂ ਸਬਰ?
ਹੁੰਦੀਆਂ, ਹੁੰਦੀਆਂ।
ਟਾਈਮ ਪਾ ਗਿਆ। ਵੇਖੋ, ਅਸੀਂ ਆਪਣਾ ਵੀਰ ਹਰ ਵਲੌਗ 'ਚ ਇਹ ਗੱਲਬਾਤ ਦੱਸਦਾ ਵੀ ਅੱਜ ਆਪਾਂ ਗੁੱਸੇ ਬਾਰੇ ਤਾਂਹੀਓ ਆਪਾਂ ਟੌਪਿਕ 15-20 ਮਿੰਟਾਂ ਤਾਂ ਕੀਤਾ ਵੀ ਗੁੱਸਾ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਗੁੱਸਾ ਆਉਂਦਾ ਵਾ। ਸਕੂਲ 'ਚ ਹੀ ਲੜ ਪੈਂਦੇ ਆ, ਪੰਜਵੀਂ, ਛੇਵੀਂ ਵਾਲੇ, ਸੱਤਵੀਂ ਵਾਲੇ ਧਮਕੀਆਂ ਦੇਣ ਲੱਗ ਪੈਂਦੇ ਆ, ਐਂ ਕਰਦਾ ਤੂੰ ਬਾਹਰ ਆ, ਜੋ ਕਰਦਾ, ਉਹ ਗੁੱਸਾ ਹੀ ਕਰ ਹੁੰਦਾ ਸਾਰਾ ਕੁਝ। ਫਿਰ ਤਲਵਾਰਾਂ ਚੱਲ ਜਾਂਦੀਆਂ, ਗੋਲੀ ਅੱਜ ਕੱਲ੍ਹ
ਗੋਲੀ ਵੀ ਚੱਲਦੀ, ਕਤਲ ਕਰ ਦਿੰਦੇ, ਸਭ ਕੁਝ ਹੋ ਜਾਂਦਾ, ਤੇ ਕੀ ਫਾਇਦਾ ਜੀ ਉਹਦਾ? ਕੋਈ ਫਾਇਦਾ ਨਹੀਂ।
ਨਿੱਕੇ ਨਿੱਕੇ ਬੱਚੇ ਅੱਜ ਕੱਲ੍ਹ ਗੈਂਗਸਟਰ ਲੋਰੇ ਬੜੇ ਬੜੇ ਬਣਦੇ, ਜੱਗੂ
ਬਿਸ਼ਨੋਈ ਹੋ ਗਏ ਸਾਰੇ ਗੈਂਗ, ਧਮਕੀਆਂ ਦੇਈ ਜਾਂਦੇ ਬਾਹਰ ਬੈਠੇ, ਕੋਈ ਗੋਲਡੀ ਬਰਾੜ ਵਰਗੇ ਉੱਥੇ ਬੈਠੇ ਕੈਨੇਡਾ 'ਚ।
ਇਸ ਕਰਕੇ ਗੁੱਸੇ ਨੂੰ ਜਿੰਨਾ ਸ਼ਾਂਤ ਰੱਖੋ, ਠੰਡਾ ਪਾਣੀ ਪੀਓ, ਠੰਡੇ ਪਾਣੀ ਨਾਲ ਗੁੱਸੇ ਨੂੰ ਸ਼ਾਂਤ, ਥੁੱਕ ਦੋ ਗੁੱਸਾ ਯਾਰ।
ਕੋਈ ਨਹੀਂ ਹੁੰਦਾ।
ਗੁੱਸਾ ਜਿੰਨਾ ਫਲ, ਇਹ ਹੁਣ ਜਿੱਦਾਂ ਮੇਰੀ ਬੇਬੇ ਆ, ਮੇਰੀ ਬੇਬੇ, ਕਿਉਂਕਿ ਇਹ ਚੀਜ਼ਾਂ ਜਮਾਂਦਰੂ ਵੀ ਹੁੰਦੀਆਂ, ਇਹ ਨਾ ਜਿਹੜੇ ਗੁਣ ਹੁੰਦੇ ਨਾ, ਇਹ ਅੰਦਰੋਂ ਜਮਾਂਦਰੂ ਹੁੰਦੇ। ਕਈਆਂ ਨੂੰ ਵੇਖਿਆ ਨਾ, ਕੰਨ ਨਿੱਕੇ, ਅੱਖਾਂ ਵੱਡੀਆਂ ਜਾਂ ਕੰਨ ਵੱਡਾ ਜਾਂ ਨੱਕ ਵੱਡਾ, ਕਈਆਂ ਦੀ ਆਂਹਦੇ ਨਾ ਜਮਾਂਦਰੂ ਚੀਜ਼ਾਂ, ਵੀ ਤੇਰੇ ਬੁੱਲ੍ਹ ਵੱਡੇ, ਇਹ ਕਈ ਵਾਰੀ ਅੰਦਰੋਂ ਚੀਜ਼ਾਂ ਜਮਾਂਦਰੂ ਹੀ ਹੁੰਦੀਆਂ। ਵੀ ਗੁੱਸੇ ਵਾਲਾ ਬੰਦਾ ਜਿੱਦਾਂ ਕਹਿ ਦਿੰਦੇ ਨਾ ਆਪਾਂ, ਉਹ ਬੰਦੇ ਕੋਲ ਨਹੀਂ ਜਾਣਾ ਯਾਰ, ਗੁੱਸੇ ਵਾਲਾ ਬੰਦਾ, ਕੀ ਪਤਾ ਗਾਲ ਮਾਰਨਾ ਕਰ। ਇਹ ਚੱਕਰ ਇਹ ਪਿੰਡਾਂ 'ਚ ਦੋ ਤਿੰਨ ਬੰਦੇ ਹੁੰਦੇ ਹੁੰਦੇ ਗੁੱਸੇ ਵਾਲੇ। ਤੇ ਜਿਹੜੇ ਸ਼ਾਂਤ ਬੰਦੇ ਕੋਲ ਜਾਣਾ, ਯਾਰ ਉਹ ਬੰਦੇ ਕੋਲ ਵੀ ਮਜ਼ਾਕ ਵੀ ਕਰ ਲਈਦਾ ਯਾਰ, ਗੁੱਸਾ ਨਹੀਂ ਕਰਦਾ। ਇਹੋ ਜਿਹੇ ਵੀ ਬੰਦੇ ਹੁੰਦੇ ਆ। ਇਸ ਕਰਕੇ ਸਾਡੀ ਬੇਨਤੀ ਆ, ਲਵ ਦੱਸੋ ਵੀ ਗੁੱਸੇ ਦੇ ਯਾਰ, ਜਿੱਦਾਂ ਹੁਣ ਮਤਲਬ ਅੱਜ ਕੱਲ੍ਹ ਕਤਲ ਹੋ ਰਹੇ ਆ, ਲੜਾਈਆਂ ਝਗੜੇ ਕਿਉਂ ਵੱਧ ਰਹੇ, ਗੁੱਸੇ ਦੇ ਕੰਟਰੋਲ ਕਿਉਂ ਨਹੀਂ ਹੁੰਦੇ ਅੱਜ ਕੱਲ੍ਹ, ਇਹਦੇ ਪਿੱਛੇ ਕੀ ਕਾਰਨ ਆ?
ਇਹਦੇ ਪਿੱਛੇ ਇਹੀ ਕਾਰਨ ਆ ਜੀ, ਕਾਹਲੀ ਕਰ ਲੈਂਦੇ ਆ, ਮਿੰਟ ਮਿੰਟ ਦੀ ਗੱਲ ਕੋਈ ਏਡੀ ਗੱਲ ਨਹੀਂ ਹੁੰਦੀ ਤੇ ਜ਼ਿਆਦਾ ਮੁੜ ਕੇ ਕੰਮ ਵਧਦਾ ਵਧਦਾ ਵਧਾ ਲੈਂਦੇ ਆ ਆਪਾਂ ਲੋਕ।
ਹੁਣ ਬੱਸਾਂ ਦਾ ਵੇਖ ਲਓ, ਬੱਸਾਂ ਦਾ ਜਿੱਦਾਂ ਟਾਈਮ ਟੂਮ ਦਾ 1-2
ਟਾਈਮ 1-2 ਮਿੰਟ ਤੋਂ ਲੜ ਪਏ, ਕਾਹਲੀ ਕਰ ਗਈ, ਇਹਨੂੰ ਸੱਟ ਫੇਟ ਲੱਗ ਗਈ ਜਾਂ ਕੀ ਲਾ ਲਓ, ਹੈਂ, ਤੇ ਕਿੱਧਰ ਨੂੰ ਗੱਲ ਜਾਣੀ, ਮੁੜ ਕੇ ਡਰਾਈਵਰ ਨੂੰ ਨਤੀਜਾ ਭੁਗਤਣਾ ਪੈਂਦਾ ਸਾਰਾ ਗੱਲ ਆ।
ਵੇਖੋ, ਨਿੱਕੀ ਜਿਹੀ ਗੱਲ ਤੇ ਪਰਚਾ ਕਰਾਉਣਾ ਸੌਖਾ ਨਹੀਂ। ਕਈ ਆਖਦੇ ਨਾ 20-20, 25-25, 30-30 ਪਰਚੇ, ਪਰਚੇ ਚੋਂ ਸਾਡੇ ਰਿਸ਼ਤੇਦਾਰ, ਉਹ ਪਰਚੇ ਚੋਂ ਇੱਕ ਮੁੰਡੇ ਦਾ ਨਾਂ ਆ ਗਿਆ ਤੇ ਉਹ ਆਪਣਾ ਘਰ ਬਾਰ ਛੱਡ ਕੇ ਤੇ ਕਿਤੇ ਦੀ ਕਿਤੇ ਫਿਰਨ ਡਏ ਆ ਵੀ ਪੁਲਿਸ ਨਾ ਪੈ ਜਾਏ ਜਾਂ ਪਰਚੇ ਚੋਂ ਨਾਂ ਆ ਗਿਆ, ਕਿਵੇਂ ਹੋ ਜੂ, ਕੀ ਹੋ ਜੂ। ਪਰਚਾ ਕਹਿਣਾ ਸੌਖਾ ਵਾ, ਅੱਜ ਕੱਲ੍ਹ ਕੰਪਿਊਟਰ ਤੇ ਪਰਚੇ ਕੱਟਦੇ ਆ, ਉਹ ਕੰਮ ਗਿਆ ਹੱਥਾਂ ਵਾਲਾ। ਚਲਾਨ ਲਾ ਲਓ, ਸਾਨੂੰ ਚਲਾਨ ਹੀ ਬੰਦੇ ਦਾ ਕੱਟਿਆ ਜਾਵੇ, ਬੰਦੇ ਨੂੰ ਹੁੰਦਾ ਯਾਰ 1200, 1500, 2000, 2500 ਪੈ ਗਿਆ, ਕਿਵੇਂ ਚਲਾਨ ਚੋਂ ਨਾ ਕਢਾਉਣਾ। ਲੈ ਮੈਂ ਪਤਾ ਚਲਾਨ ਦਾ, ਮੇਰਾ ਤਾਂ ਅੱਜ ਤੋਂ 2017 ਜਾਂ 16 ਦੀ ਗੱਲ, ਮੇਰਾ ਉਦੋਂ ਦਾ ਚਲਾਨ ਕੱਟਿਆ ਤੇ ਮੈਨੂੰ ਉਦੋਂ ਦੇ ਹੱਥ ਲੱਗੇ, ਤੇ ਹੁਣ ਪੁਲਿਸ ਤੋਂ ਦੂਰੋਂ ਵੇਖ ਕੇ ਅੱਗੇ ਪਿੱਛੇ ਕਰ ਲਈਦਾ, ਜਾਂ ਕੱਚੇ ਪਾ ਲਈਦਾ, ਜਾਂ ਪੱਕੇ ਪਾ ਲਈਦਾ, ਜਾਂ ਪਿੰਡ ਥਾਣੀ ਕਰ ਲਈਦਾ। ਭੁਗਤਣੇ ਪਤਾ ਕਿੰਨੇ ਔਖੇ ਪਰਚੇ, ਪਰਚਾ ਕਹਿਣਾ ਸੌਖਾ ਵਾ। ਥਾਣਿਆਂ ਕਚਹਿਰੀਆਂ ਨਾਲ ਮੁਲਾਕਾਤ ਜਾਣੀ ਜਾਂ ਉੱਥੇ ਪੈ ਗਈ, ਮੁਹਾਲੀ ਪੈ ਗਈ, ਚੰਡੀਗੜ੍ਹ, ਤਰੀਕਾਂ ਪਤਾ ਲੈ ਕੇ ਬਹਿ ਜਾਂਦੀਆਂ ਬੰਦੇ ਨੂੰ। ਇੱਕ ਕਿਰਾਇਆ ਲੈ ਕੇ ਬਹਿ ਜਾਂਦਾ, ਇੱਕ ਰੋਟੀ ਪਾਣੀ, ਖਾਣ ਪੀਣ, ਵਿੱਚੋਂ ਛੁੱਟੀ ਕਰਨੀ ਪੈਂਦੀ ਜੇ ਕੰਮ ਤੇ ਲੱਗਾ। ਤਰੀਕਾਂ ਪਤਾ ਕਿੱਡੀਆਂ ਔਖੀਆਂ। ਇਹ ਸਾਰਾ ਕੰਮ ਜਿੰਨਾ ਵੀ ਥਾਣੇ ਕਚਹਿਰੀਆਂ ਦਾ, ਇਹ ਸਾਰਾ ਗੁੱਸੇ, ਗੁੱਸਾ ਜਿੰਨਾ ਸ਼ਾਂਤ ਰੱਖੋ,
ਓਨਾ ਹੀ ਸ਼ਾਂਤ, ਮਨ ਸ਼ਾਂਤ।
ਮਨ ਸ਼ਾਂਤ। ਹੁਣ ਮੈਂ ਲੰਮੇ, ਲੰਮਾ ਮੈਨੂੰ ਮਾੜਾ ਕਹਿ ਦਿੰਦਾ, ਮੈਂ ਲੰਮੇ ਨੂੰ ਕਹਿ ਦਿੰਦਾ, ਅਸੀਂ ਜਰ ਲੈਂਦੇ ਗੁੱਸਾ, ਕਿਉਂਕਿ ਮਿੱਠੇ ਸੁਭਾਅ ਦੇ ਆਂ, ਠੰਡਾ ਕੂਲ ਕੂਲ ਰਹੀਦਾ ਮਿੱਠੇ। ਕੋਈ ਨਹੀਂ ਯਾਰ ਭਰਾ ਆਪਣਾ, ਵੱਧ ਤੋਂ ਵੱਧ ਇੱਕ ਦਿਨ ਗੁੱਸਾ ਕਰ ਲੂ, ਦੋ ਦਿਨ, ਫੇਰ ਅਸੀਂ ਉਹੋ ਜਿਹੇ ਹੋ ਜਾਈਦਾ, ਇੱਕ ਮਿੱਕ ਜਿਹੇ ਹੋ ਜਾਈਦਾ ਵਾ। ਏਦਾਂ ਦੀ ਆਦਤ ਜਿਹੀ ਪਾਓ। ਇਹ ਨਹੀਂ ਵੀ ਆ ਮੂੰਹ ਬਣਾ ਕੇ ਤੂੰ ਉਹਨੂੰ ਬਰਾ ਵੇਖੀ ਜਾਂਦਾ, ਮੈਂ ਉਹਨੂੰ ਵੇਖੀ ਜਾਂਦਾ। ਹੁਣ ਅਸੀਂ ਇਹਦਾ ਡਰਾਈਵਰ ਮਾਣਕ, ਉਹ ਸਾਨੂੰ ਮਾੜਾ ਚੰਗਾ ਕਹਿ ਦਿੰਦਾ, ਅਸੀਂ ਐਂ ਦੀ ਸੁਣ ਕੇ ਤੇ ਐਂ ਦੀ ਕੱਢ ਦਿੰਦੇ ਆਂ। ਦੱਸ ਮਾਣਕ ਬਾਰੇ ਯਾਰ, ਕਿੱਦਾਂ ਦਾ ਬੰਦਾ, ਗੁੱਸੇ ਵਾਲਾ ਨਾ ਹੋਵੇ?
ਗੁੱਸੇ ਵਾਲਾ ਬੰਦਾ, ਮਾੜੀ ਜਿਹੀ ਗੱਲ ਕੀਤੀ ਤੇ ਚਿੜ ਕਰਨ ਲੱਗ ਪੈਂਦਾ ਮੁੜ ਕੇ।
ਆਹ, ਤੇ ਫੇਰ ਅੱਗੇ 10 ਕੁ ਦਿਨਾਂ ਬਾਅਦ ਉਹੋ ਜਿਹਾ ਹੀ ਸਾਡੇ ਨਾਲ ਹੋ ਜਾਂਦਾ।
ਫੇਰ ਮੁੜ ਕੇ ਸਹੀ ਹੋ
ਉਹਨੇ ਅਸੀਂ ਕਹਿੰਦੇ ਚੱਲ ਸਾਡੇ ਪਿਓਆਂ ਬਰਾਬਰ ਆ, ਸਾਡਾ ਚਾਚੇ ਤਾਏ ਵਰਗਾ, ਇਹ ਸੋਚ ਲਈਦਾ ਵਾ। ਹੁਣ ਮੇਰੇ ਨਾਲ ਉੱਥੇ ਮੁੰਡਾ ਸੀ ਤੇ ਉਹਦੇ ਬਾਪੂ ਨੇ ਨਾ ਮੈਨੂੰ ਇੱਕ ਦੋ ਗਾਲ ਕੱਢਤੀ ਲੰਮੇ।
ਰਾਣੇ ਦੇ ਬਾਪੂ ਨੇ ਇੱਕ ਦੋ ਮੈਂ ਪਤਾ, ਮੈਂ ਕਿਹਾ ਪਾਪਾ ਜੀ ਕੋਈ ਨਾ, ਕੋਈ ਨਾ। ਮੈਂ ਪਤਾ ਕਿਉਂ ਨਹੀਂ ਉਹਨੂੰ ਮਾੜਾ ਕਿਹਾ? ਕਿਉਂਕਿ ਉਹਦੇ ਮੁੰਡੇ ਨਾਲ ਮੇਰੀ ਯਾਰੀ ਹੈ। ਮੈਂ ਫਿੱਕ ਪੈਂਦੀ ਏਦਾਂ ਜੇ ਮੈਂ ਉਹਨੂੰ ਮਾੜਾ ਕਹਿ ਦੂੰਗਾ। ਇਸ ਕਰਕੇ ਬੇਨਤੀ ਹੈ ਵੀ ਜਿੰਨਾ ਗੁੱਸੇ ਦੇ ਕੰਟਰੋਲ, ਭਾਵੇਂ ਛੋਟਾ ਬੱਚਾ, ਭਾਵੇਂ ਬਜ਼ੁਰਗ ਆ, ਮਾਂ ਪਿਓ ਆ, ਉਹਨਾਂ ਨੂੰ ਗੁੱਸਾ ਕੰਟਰੋਲ ਕਰਨਾ ਚਾਹੀਦਾ। ਕਿੰਨੇ, 5 ਮਿੰਟਾਂ ਦੀ? ਇਸ ਕਰਕੇ ਬੇਨਤੀ ਆ ਵੀ ਲੰਮੇ ਵੀਰ ਜੀ, ਇੱਥੇ ਅਸੀਂ ਟੌਪਿਕ the and ਕਰਦੇ ਹਾਂ। ਤੇ ਗੁੱਸੇ ਜਿੰਨਾ ਸ਼ਾਂਤ ਕੰਟਰੋਲ ਕੀਤਾ ਜਾਂਦਾ, ਵੱਧ ਤੋਂ ਵੱਧ ਭੈਣਾਂ ਨੂੰ ਵੀ, ਬਜ਼ੁਰਗ, ਆਪਣੀਆਂ ਭੈਣਾਂ ਵੀ ਕਾਹਲੀਆਂ ਪੈ ਜਾਂਦੀਆਂ ਕਈ ਵਾਰੀ, ਜਿੱਦਾਂ ਮਤਲਬ ਰੋਟੀ ਪਾਣੀ, ਚਾਹ ਪਾਣੀ ਆ, ਕਈ ਵਾਰੀ ਕਾਹਲਾਂ ਪੈ ਜਾਂਦੀਆਂ ਵੀ ਤੁਸੀਂ ਬਣਾਓ, ਆਪ ਬਣਾਓ। ਇਸ ਕਰਕੇ ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾ ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ, ਗੁੱਸਾ ਕੰਟਰੋਲ ਸ਼ਾਂਤ ਕਰੋ ਤੇ ਅੱਗੇ ਪਿੱਛੇ ਹੋ ਜਾਇਆ ਕਰੋ। ਜਦੋਂ ਆਪਸ 'ਚ ਬੰਦਾ ਕੋਈ ਲੜਦਾ ਨਾ, ਜਾਂ ਸਮਾਂ ਟਲ, ਅੱਗੇ ਪਿੱਛੇ ਹੋ ਜਾਓ। ਇਹ ਨਹੀਂ ਵੀ ਮਤਲਬ ਗੋਲੀ ਨੂੰ ਗੋਲੀ ਐ ਪੂਰਾ ਤੱਤੇ ਕਾ ਜਵਾਬ ਹੀ ਦੇਣਾ, ਉਹ ਤਾਂ ਫਿਰ ਕੱਚੀ ਲੱਸੀ ਵਾਂਗੂ ਆ ਵੀ ਜਿੰਨੀ ਮਰਜ਼ੀ ਗੱਲ ਵਧਾ ਲਓ। ਇਸ ਕਰਕੇ ਗੱਲ ਵਧੀ, ਲੱਸੀ 'ਚ ਜਿੰਨਾ ਮਰਜ਼ੀ ਤੁਸੀਂ ਪਾਣੀ ਪਾਈ, ਲੱਸੀ ਨੇ ਤਾਂ ਵਧੀ ਜਾਣਾ।
ਵਧੀ ਜਾਣੀ ਗੱਲ।
ਇਸ ਕਰਕੇ ਪਹਿਲੀ ਗੱਲ ਆ, ਆਹ ਮਿਹਣੇ ਮੂਹਣੇ ਵਾਲਾ ਸਿਸਟਮ ਇਹ ਬੰਦ ਕਰੋ ਵੀ ਮੈਂ ਉਹਤੋਂ ਪੈਸੇ ਲਏ ਆ ਜਾਂ ਮੈਂ ਉਹਦਾ ਕਰਜ਼ਾ ਤਾਰਿਆ, ਇਹ ਕਿਉਂ ਮਿਹਣੇ ਦੇਣੇ ਯਾਰ? ਇਹ ਮੈਨੂੰ ਬੜੀ ਵਧੀਆ, ਬਹੁਤ ਮਾੜੀ ਗੱਲ ਲੱਗਦੀ ਹੈ। ਕਿਸੇ ਦਾ ਭਲਾ ਕਰਕੇ ਭੁੱਲ ਜਾਓ। ਮੈਂ ਇੱਥੋਂ ਤੱਕ ਕਹਿੰਦਾ, ਕਿਸੇ ਦਾ ਭਲਾ ਕਰਕੇ ਭੁੱਲ ਜਾਓ, ਉਹ ਰੱਬ ਬੈਠਾ, ਭਲਾ ਕਰੋ। ਇਹ ਨਹੀਂ ਮੈਨੂੰ ਮੂਹਰੇ ਸੁਣਾਈ ਜਾਓ, ਯਾਰ ਤੇਰੀ ਉਧਰੋਂ ਬੱਸ ਤੇਲ ਪਵਾਇਆ, ਤੇਰੀ ਗੱਡੀ 'ਚ ਤੇਲ ਪਵਾ, ਦੱਸ ਆਹ ਕੀ ਹੋਇਆ? ਉਹ ਬੰਦਾ ਨੇ ਕੀ ਮੰਗਣਾ ਕੀ ਹੁੰਦਾ, ਉਹ ਬੰਦਾ ਮਿਹਣਿਆਂ 'ਚ ਹੀ ਮਰ ਜਾਂਦਾ। ਉਹ ਆਂਹਦਾ ਯਾਰ ਉਹਤੋਂ ਨਹੀਂ ਮੈਂ ਪੈਸੇ ਲੈਣੇ, ਉਹ ਮਿਹਣੇ ਮਾਰਦਾ।
ਉਹ ਮਿਹਣੇ ਮਾਰਦਾ ਮੁੜ ਕੇ।
ਇਸ ਕਰਕੇ ਸਾਡੀ ਬੇਨਤੀ ਆ ਵੀ ਗੁੱਸੇ ਨੂੰ ਕੰਟਰੋਲ, ਸ਼ਾਂਤ, ਭੈਣਾਂ ਬਜ਼ੁਰਗਾਂ ਸ਼ਾਂਤ ਰੱਖੋ ਮਨ। ਤੇ ਸਾਡਾ ਟੌਪਿਕ ਇੱਥੇ ਹੀ ਐਂਡ ਆ। ਤੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਸ਼ਬਦ ਤੇ ਮਾਫ਼ ਕਰਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।